ਦੱਸਿਓ ਜੀ ਮਾੜਾ ਜਿਹਾ ਕੀ ਗੱਲਬਾਤ ਹੋਈ ਆ?
ਜਿਹੜਾ ਗੈਸ ਪ੍ਰਦੂਸ਼ਣ ਫੈਕਟਰੀ ਦੇ ਅੱਗੇ ਲਗਾਤਾਰ ਧਰਨੇ ਚੱਲ ਰਹੇ ਸੀ, ਅੱਜ ਪ੍ਰਸ਼ਾਸਨ ਵੱਲੋਂ ਸਵੇਰੇ ਉਹ ਜਿਹੜੇ ਸਾਡੇ ਬੰਦੇ ਆ ਤੇ ਐਕਸ਼ਨ ਕਮੇਟੀ ਵਾਲੇ, ਉਹਨਾਂ ਨੂੰ ਵੀ ਚੱਕਿਆ, ਫੜੋ ਫੜਾਈ ਕੀਤੀ ਆ। ਵੱਡੀ ਗਿਣਤੀ ਦੇ ਵਿੱਚ ਜਿੰਨੇ ਵੀ ਨਾਕੇ ਚੱਲਦੇ ਆ, ਚਾਹੇ ਉਹ ਅਖਾੜੇ ਵਾਲਾ, ਚਾਹੇ ਭੁੰਦੜੀ ਵਾਲਾ, ਚਾਹੇ ਮੁਸ਼ਕਾਬਾਦ ਵਾਲਾ, ਉਹਨਾਂ ਦੇ ਵਿੱਚ ਜਿਹੜੀ ਕਾਰਕੁਨ ਸਾਡੇ ਫੜੇ ਗਏ ਆ ਤੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਧਰਨਾ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਵਿੱਚ ਅੱਜ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਆਪਾਂ ਜ਼ਿਲ੍ਹੇ ਵੱਲੋਂ ਉਹਨਾਂ ਦੀ ਹਮਾਇਤ ਤੇ ਆ। ਜਦੋਂ ਆਪਾਂ ਹਮਾਇਤ ਤੇ ਜਾ ਰਹੇ ਸੀ ਤਾਂ ਆਪਣੇ ਜੋ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਹੈ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਆ, ਉਹਨੂੰ ਘਰੇ ਡਿਟੇਨ ਕੀਤਾ ਗਿਆ ਤੇ ਹੋਰ ਜਿਹੜੇ ਸਾਡੇ ਮੁੱਖ ਆਗੂ ਆ ਚਾਰ ਆ, ਉਹਨਾਂ ਨੂੰ ਉੱਥੇ ਜਾਣ ਦੇ ਸਮੇਂ ਵਿੱਚ ਉਹਨਾਂ ਨੂੰ ਉੱਥੋਂ ਪੈਦਲ ਗ੍ਰਿਫਤਾਰ ਕਰਕੇ ਉਹਨਾਂ ਨੂੰ ਗਿੱਲ ਅਤੇ ਮਲੌਦ ਥਾਣੇ ਦੇ ਵਿੱਚ ਲਿਆਂਦਾ ਗਿਆ। ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਥਾਵਾਂ ਨੇ, ਉਹਨਾਂ ਦੇ ਉੱਪਰ ਜਿਹੜੇ ਹੈਗੇ ਆ ਕਿਸਾਨ ਸੰਘਰਸ਼ ਕਰ ਰਹੇ ਆ। ਤੇ ਜਿਵੇਂ ਭੂੰਦੜੀ ਹੈ ਤੇ ਭੂੰਦੜੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ, ਉਹ ਉੱਥੇ ਪਿੰਡ ਦੇ ਵਿੱਚ ਡਿਟੇਨ ਕਰਕੇ ਰੱਖੇ ਹੋਏ ਆ, ਯਾਨੀ ਸੰਘਰਸ਼ ਚੱਲ ਰਿਹਾ। ਅੱਜ ਅਸੀਂ ਫੇਰ ਜਿਹੜਾ ਮਲੌਦ ਥਾਣਾ ਅਸੀਂ ਉੱਥੇ ਆਏ ਹਾਂ।
ਠੀਕ ਹੈ।